ਲੋਕ ਇਨਸਾਫ ਪਾਰਟੀ ਦੇ ਪ੍ਰਮੁੱਖ ਤੇ ਲੁਧਿਆਣਾ ਦੇ ਹਲਕਾ ਆਤਮ ਨਗਰ ਤੋਂ ਵਿਧਾਇਕ ਸਿਮਰਨਜੀਤ ਸਿੰਘ ਬੈਂਸ ਦੇ ਖਿਲਾਫ ਕਥਿਤ ਤੌਰ ਤੇ ਜਬਰ ਜਨਾਹ ਦਾ ਆਰੋਪ ਲਗਾਉਣ ਵਾਲੀ ਮਹਿਲਾ ਅੱਜ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨੇ ਤੇ ਬੈਠੀ ਹੈ। ਇਸੇ ਦੌਰਾਨ ਉਹਨਾਂ ਦੇ ਨਾਲ ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਗੋਛਾ ਤੇ ਕਾਂਗਰਸੀ ਆਗੂ ਵੀ ਬੈਠੇ ਨੇ। ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਪੀੜਤ ਮਹਿਲਾ ਅਤੇ ਗੁਰਦੀਪ ਸਿੰਘ ਗੋਛਾ ਅਤੇ ਕਾਂਗਰਸੀ ਆਗੂਆਂ ਨੇ ਆਰੋਪ ਲਗਾਇਆ ਹੈ ਕਿ ਪੁਲਿਸ ਪ੍ਰਸ਼ਾਸਨ ਕਿਸੇ ਰਾਜਨੀਤਿਕ ਦਬਾਅ ਦੇ ਹੇਠਾਂ ਮਹਿਲਾ ਨੂੰ ਇਨਸਾਫ ਨਹੀਂ ਦੇ ਰਹੇ ਨੇ, ਜਿਸ ਕਾਰਨ ਅੱਜ ਉਹਨਾਂ ਨੂੰ ਇੱਥੇ ਧਰਨਾ ਦੇਣਾ ਪੈ ਰਿਹਾ ਹੈ।
ਹਾਂਜੀ, ਅੱਜ ਸੀਪੀ ਦਫ਼ਤਰ ਦੇ ਬਾਹਰ ਤੁਸੀਂ ਧਰਨੇ ਤੇ ਬੈਠੇ ਹੋ।
ਦੇਖੋ, ਲਿਬੜੀ ਹੋਈ ਮੱਝ ਨੂੰ ਕਾਂਗਰਸ ਸਰਕਾਰ ਨਵ੍ਹਾ ਧਵਾ ਕੇ ਆਪਣੇ 'ਚ ਸ਼ਾਮਿਲ ਕਰਨ ਵਾਸਤੇ ਇਹ ਸਾਰੀ ਸਕੀਮ ਚੱਲ ਰਹੀ ਹੈ। ਸਾਡੀਆਂ ਧੀਆਂ ਭੈਣਾਂ ਨੂੰ ਜੇ ਸੜਕਾਂ ਤੇ ਬੈਠ ਕੇ ਇਨਸਾਫ ਲਈ ਗੁਹਾਰ ਕਰਨੀ ਪਵੇ ਤੇ ਕਲੰਕ ਕਿਹਨੂੰ ਆ? ਪੰਜਾਬ ਨੂੰ ਕਲੰਕ ਹੈ, ਭਾਰਤ ਨੂੰ ਕਲੰਕ ਹੈ। ਸਾਡੇ ਬੱਚੇ ਬਾਹਰ ਭੱਜ ਰਹੇ ਆ, ਉਹਦਾ ਕਾਰਨ ਇਹੀ ਕਿ ਇੱਥੇ ਇਨਸਾਫ ਤੇ ਜੁਡੀ- ਚਾਹੇ ਜੁਡੀਸ਼ਲੀ ਹੋਵੇ, ਚਾਹੇ ਤੇ ਕਾਨੂੰਨੀ ਹੋਵੇ, ਦੋਨੇ ਤਰੀਕੇ ਦੇ ਨਾਲ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਅੱਜ ਤਿੰਨ ਮਹੀਨੇ ਤੋਂ ਵੱਧ ਹੋ ਗਏ, ਸੋਲਾਂ ਨਵੰਬਰ ਤੇ ਇਸ ਭੈਣ ਨੇ ਸ਼ਿਕਾਇਤ ਕੀਤੀ ਸੀ ਬੈਂਸ ਬ੍ਰਦਰ ਤੇ ਬੈਂਸ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਕਿ ਉਹ ਬਲਾਤਕਾਰ ਦਾ ਦੋਸ਼ੀ ਹੈ। ਅੱਜ ਹਰ ਸੱਥਾਂ ਦੇ ਵਿੱਚ ਗੱਲ ਪਤਾ ਲੱਗ ਚੁੱਕੀ ਹੈ, ਹਰ ਘਰਾਂ ਦੇ ਵਿੱਚ ਗੱਲ ਪਤਾ ਲੱਗ ਚੁੱਕੀ ਕਿ ਵੀ ਬੈਂਸ ਬਲਾਤਕਾਰੀ ਹੈ, ਪਰ ਇਸ ਭੈਣ ਨੂੰ ਇਨਸਾਫ ਲਈ ਦਰ-ਦਰ ਭਟਕਣਾ ਤੇ ਮੈਂ ਸਮਝਦਾ ਕਿ ਇਸ ਤੋਂ ਵੱਡੀ ਮਾੜੀ ਗੱਲ ਨਹੀਂ ਹੋ ਸਕਦੀ। ਕੈਪਟਨ ਅਮਰਿੰਦਰ ਸਿੰਘ ਜੀ ਦੀ ਗੱਲ ਤਾਂ ਕਹਿ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਹਿੱਤਾਂ ਦੀ ਤਾਂ ਗੱਲ ਦਾ ਪਤਾ ਹੀ ਕੋਈ ਨਹੀਂ, ਕਿਉਂਕਿ ਉਹ ਆਪਣੇ ਸੀਐਮ ਬਣ ਗਏ, ਉਹਨਾਂ ਵਾਸਤੇ ਇੰਨਾ ਹੀ ਬਹੁਤਾ, ਫਾਰਮ ਹਾਊਸ 'ਚ ਬੈਠੇ ਆ। ਪਰ ਸੀਐਮ ਇੱਕ ਹੁੰਦਾ, ਮੰਤਰੀ ਹੁੰਦਾ, ਕਿਉਂਕਿ ਭਾਰਤ ਭੂਸ਼ਣ ਆਸ਼ੂ ਜੀ ਇਸ ਲੁਧਿਆਣੇ ਸ਼ਹਿਰ ਦੇ ਮੰਤਰੀ ਹੈ। ਜਾਂ ਤਾਂ ਉਹਨਾਂ ਦੀ ਚੱਲਦੀ ਹੈ ਤੇ ਜਾਂ ਮਮਤਾ ਆਸ਼ੂ ਜੀ ਦੀ ਚੱਲਦੀ ਹੈ, ਭਾਬੀ ਜੀ ਉਹਨਾਂ ਦੀ। ਦੋ ਜਣਿਆਂ ਦੀ ਚੱਲਦੀ ਹੈ ਲੁਧਿਆਣੇ 'ਚ, ਹੋਰ ਕਿਸੇ ਦੀ ਨਹੀਂ ਚੱਲਦੀ। ਤੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੀ ਕ੍ਰੈਡੀਬਿਲਟੀ ਤੇ ਸ਼ੱਕ ਦੇ ਦਾਇਰੇ 'ਚ ਨਾ ਲਿਆਇਆ ਜਾਵੇ। ਆਪਣੀ ਕ੍ਰੈਡੀਬਿਲਟੀ ਨੂੰ ਸਾਬਿਤ ਕਰਨ ਵਾਸਤੇ, ਇਸ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ ਐਫ ਆਈ ਆਰ ਦਰਜ ਕਰਾ ਦਿੱਤੀ ਜਾਵੇ। ਤੁਸੀਂ ਉਹ ਜਾਂ ਤਾਂ ਉਹਦੇ ਸਰੋਪਾ ਪਾ ਦਿਓ, ਜਾਂ ਤਾਂ ਬੈਂਸ ਦੇ ਸਰੋਪਾ ਪਾ ਦਿਓ ਤੇ ਇਸ ਬੀਬੀ ਨੂੰ, ਭੈਣ ਨੂੰ ਕਹਿ ਦਾਂਗੇ ਵੀ ਬੀਬੀ ਜੀ ਉੱਠ ਜਾਓ, ਕਿ ਹੁਣ ਤਾਂ ਅੱਗੇ ਤਾਂ ਕਾਂਗਰਸੀ ਏਜੰਟ ਸੀਗੇ, ਅੱਗੇ ਤਾਂ ਸਿਰਫ ਕਾਂਗਰਸ ਦੀਆਂ ਗੱਲਾਂ ਮੰਨਦੇ ਹੁੰਦੇ ਸੀ ਪਿੱਛੋਂ, ਤੇ ਹੁਣ ਤਾਂ ਸਿੱਧੇ ਸਿੱਧੇ ਕਾਂਗਰਸੀ ਹੋ ਗਏ। ਤੇ ਇਸ ਤੋਂ ਮੈਂ ਸਮਝਦਾ ਕਿ ਮਾੜੀ ਗੱਲ ਨਹੀਂ ਹੋ ਸਕਦੀ। ਅਗਰਵਾਲ ਸਾਹਿਬ ਸੀਪੀ ਸਾਹਿਬ ਹੈ, ਮਾੜੀ ਜਿਹੀ ਗੱਲ ਹੁੰਦੀ ਪਰਚਾ ਦਰਜ ਕਰ ਦਿੰਦੇ। ਮੇਰੇ ਤੇ ਆਪਣੇ ਤੇ ਬੜੇ ਪਰਚੇ ਇਹਨਾਂ ਨੇ ਦਰਜ ਕੀਤੇ ਆ, ਮਾੜੀ ਜਿਹੀ ਗੱਲ ਹੁੰਦੀ ਸੀ ਪਰਚਾ ਦਰਜ ਕਰ ਦਿੰਦੇ ਆ। ਪਰ ਜੇ ਐਡੀ ਵੱਡੀ ਗੱਲ ਹੈ, ਸੁਪਰੀਮ ਕੋਰਟ ਦੀ ਰੂਲਿੰਗ ਹੈ, ਜੇ ਉੱਤੇ ਵੀ ਆਪਾਂ ਪਰਚਾ ਦਰਜ ਨਹੀਂ ਕਰਦੇ ਤੇ ਫਿਰ ਅਗਰਵਾਲ ਸਾਹਿਬ, ਰੱਬ ਤਾਂ ਸਾਰੇ ਦੇ ਅੰਦਰ ਹੁੰਦਾ, ਤੇ ਸ਼ਾਮ ਨੂੰ ਜਾ ਕੇ ਜਦੋਂ ਆਪਾਂ ਖਾਣਾ ਖਾਂਦੇ ਤੇ ਆਪਣੇ ਮਨ ਦੇ ਅੰਦਰ ਇੱਕ ਤਾਂ ਝੰਜੋੜਪਨ ਆਉਂਦਾ ਹੀ ਹੋਊਗਾ ਜੇ ਆਪਾਂ ਜਦੋਂ ਪ੍ਰਮਾਤਮਾ ਦਾ ਨਾਮ ਜਪਦੇ ਆ ਕਿ ਆਪਾਂ ਗਲਤ ਕਰ ਰਹੇ, ਤੇ ਫਿਰ ਜੇ ਗਲਤ ਕਰ ਰਹੇ ਤੇ ਫਿਰ ਭਾਗੀਦਾਰ ਨਾ ਬਣਾਇਆ ਜਾਵੇ ਤੇ ਇਸ ਭੈਣ ਨੂੰ ਇਨਸਾਫ ਦਿਵਾਇਆ ਜਾਵੇ।
ਸਰ, ਅੱਗੇ ਜਦੋਂ ਵੀ ਤੁਸੀਂ ਧਰਨੇ ਤੇ ਬਹਿੰਦੇ ਹੋ, ਤੁਹਾਡੇ ਨਾਲ ਪਾਰਟੀ ਦੇ ਕਈ ਵਰਕਰ ਹੁੰਦੇ ਆ, ਅੱਜ ਤੁਸੀਂ ਸਿਰਫ ਚਾਰ ਜਣੇ ਸੀ।
ਇੱਕ ਸੌ ਚੁਤਾਲੀ ਲਾਤੇ ਜੀ ਇਹਨਾਂ ਨੇ, ਇਹ ਬੀਬੀ ਕਰਕੇ ਇੱਕ ਸੌ ਚੁਤਾਲੀ ਲਾਈ ਵੀ ਇਹਦਾ ਕੋਈ ਸਹਿਯੋਗ ਨਾ ਕਰੇ, ਤੇ ਅਸੀਂ ਤਾਂ ਵੀ ਅਸੀਂ ਮੰਨਦੇ ਹਾਂ ਕਾਨੂੰਨ ਨੂੰ। ਸਾਨੂੰ ਪਤਾ ਕਾਨੂੰਨ ਦੀ ਆੜ ਦੇ ਵਿੱਚ ਖਰਾਬ ਕੀਤਾ ਜਾਂਦਾ ਨੌਜਵਾਨਾਂ ਨੂੰ। ਅੱਜ ਸਾਨੂੰ ਪਤਾ ਵੀ ਕਾਨੂੰਨ ਦੀ ਆੜ 'ਚ ਸਾਨੂੰ ਲਿਆ ਜਾਣਾ ਸੀ, ਇਸੇ ਕਰਕੇ ਭੈਣ ਦੋ ਦੋ ਬੰਦੇ ਪਹਿਲੇ ਬੈਠੇ ਸੀ ਤੇ ਦੋ ਅਸੀਂ ਬੈਠੇ ਆ, ਚਾਰ ਜਣੇ ਬੈਠੇ ਆ, ਵੀ ਚਾਰ ਤੋਂ ਵੱਧ ਨਹੀਂ ਬੈਠਾ। ਇੱਕ ਸੌ ਚੁਤਾਲੀ ਲੱਗੀ, ਜਦੋਂ ਜ਼ਰੂਰਤ ਪਈ ਇੱਕ ਸੌ ਚੁਤਾਲੀ ਲਾਣ, ਫਿਰ ਇਹਨਾਂ ਨੂੰ ਹੜ੍ਹ ਦਿਖਾਈਏ ਕਿੱਦਾਂ ਹੜ੍ਹ ਹੁੰਦਾ।
ਮਤਲਬ ਲਾਅ ਐਂਡ ਖਰਾਬ।
ਬਿਲਕੁਲ ਲਾਅ ਐਂਡ ਆਰਡਰ ਖਤਮ ਹੋ ਚੁੱਕਾ ਜੀ। ਅਸੀਂ ਇਸ ਤੋਂ ਪਹਿਲਾਂ ਘਰ ਵੀ ਇਹਦਾ ਘੇਰਿਆ ਸੀਗਾ ਸੈਂਕੜੇ ਨੌਜਵਾਨਾਂ ਦੇ ਨਾਲ। ਅਸੀਂ ਹਾਂ ਦਾ ਨਾਰਾ ਵੀ ਸਮੁੱਚੀ ਅਕਾਲੀ ਦਲ ਨੇ ਮਾਰਿਆ ਸੀ, ਤੇ ਇੱਕ ਕਾਂਗਰਸੀ ਇੱਕ ਵੀਰ ਬੈਠਾ ਹੈ, ਮੈਂ ਜ਼ਰੂਰ ਕਹੂੰਗਾ ਇਹਦੀ ਵੀ ਗੱਲ ਜ਼ਰੂਰ ਸੁਣੀ ਜਾਵੇ, ਇੱਕ ਕਾਂਗਰਸੀ ਵੀਰ ਬੈਠਾ, ਤੇ ਜੇ ਕੱਲਾ ਇੱਕ ਕਾਂਗਰਸੀ ਦੀ ਜ਼ਮੀਰ ਜਾਗੀ ਤੇ ਬਾਕੀਆਂ ਨੂੰ ਵੀ ਜ਼ਮੀਰ ਜਗਾਣੀ ਚਾਹੀਦੀ ਹੈ।
ਹਾਂਜੀ ਹਾਂਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਬੈਠੇ?
ਸਰ, ਮੈਨੂੰ ਦਸ ਦਿਨ ਹੋ ਗਏ ਨੇ। ਦਸ ਦਿਨ ਪਹਿ ਤੋਂ ਪਹਿਲਾਂ ਮੈਂ ਇੱਥੇ ਸੀਪੀ ਆਫਿਸ ਬੈਠੀ ਸੀ ਕਾਰਵਾਈ ਕਰਵਾਉਣ ਲਈ, ਤਾਂ ਫਿਰ ਮੈਨੂੰ ਸੀ ਡੀਸੀਪੀ ਸਰ ਆਏ ਸੀ, ਇੱਕ ਲੈਟਰ ਭੇਜੀ ਕਿ ਤੁਸੀਂ ਮਿਲੋ ਆ ਕੇ। ਤਾਂ ਜਦ ਮੈਂ ਮੈਨੂੰ ਲੈਟਰ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਸਾਨੂੰ ਆ ਕੇ ਮਿਲੋ, ਤਾਂ ਹੁਣ ਤਿੰਨ ਦਿਨ ਪਹਿਲਾਂ ਮੈਨੂੰ ਮਿਲੇ ਸੀ, ਕਹਿੰਦੇ ਅਸੀਂ ਹੋਰ ਆਫੀਸਰ ਬਿਠਾਏ ਆ ਤੇ ਅਸੀਂ ਕਾਰਵਾਈ ਜਲਦੀ ਤੋਂ ਜਲਦੀ ਕਰਵਾਵਾਂਗੇ, ਆਪਣਾ ਫੋ- ਤੁਹਾਡਾ ਫੋਨ ਵੀ ਲੈ ਲਾਂਗੇ, ਫੋਨ ਵੀ ਅਸੀਂ ਸਕੈਨ ਕਰ ਲਾਂਗੇ। ਤੇ ਹਜੇ ਤੱਕ ਕੋਈ ਕਾਰਵਾਈ ਨਹੀਂ, ਤੇ ਉਸ ਤੋਂ ਉਲਟਾ ਮੈਨੂੰ ਬਾਹਰ ਕੱਢਤਾ ਇਹਨਾਂ ਨੇ ਸੀਪੀ ਆਫਿਸ ਤੋਂ।
ਕੀ ਲੱਗ ਰਿਹਾ, ਕਾਰ- ਕਾਰਵਾਈ ਦੇ ਵਿੱਚ ਨਹੀਂ ਜਿਹੜੀ ਕਿਉਂ ਕੀਤੀ ਜਾ ਰਹੀ?
ਸਰ, ਕਾਰਵਾਈ ਤੇ ਕਲੀਅਰ ਹੀ ਦਿਸ ਰਿਹਾ ਹੈ ਕਿ ਪੋਲੀਟੀਕਲ ਪ੍ਰੈਸ਼ਰ ਹੈ ਇਹਨਾਂ ਤੇ। ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਸਿਮਰਜੀਤ ਬੈਂਸ ਇੱਕ ਹੈ, ਉਹ ਕਾਂਗਰਸ 'ਚ ਰਲ ਚੁੱਕੇ ਆ ਆਪਣੀ ਪਾਰਟੀ ਛੱਡ ਕੇ, ਔਰ ਅਗਲੀ ਇਲੈਕਸ਼ਨ ਇਹਨਾਂ ਨੇ ਉਹਨਾਂ ਦੇ ਨਾਲ ਰਲ ਕੇ ਹੀ ਲੜਨੀ ਹੈ। ਤੇ ਸਰ, ਇਹਨਾਂ ਉਹ ਪ੍ਰੈਸ਼ਰ ਬਣਾ ਉਹ ਉਹ ਇਹਨੂੰ ਬਚਾ ਰਹੇ ਨੇ, ਪੋਲੀਟੀਕਲ ਪ੍ਰੈਸ਼ਰ ਹੈ ਪੁਲਿਸ ਦੇ ਉੱਤੇ।
ਆਪ ਪਹਿਲਾਂ ਹੀ ਤੁਸੀਂ ਕਈ ਵਾਰੀ ਧਰਨੇ ਤੇ ਬੈਠ ਚੁੱਕੇ ਹੋ, ਅੱਜ ਵੀ ਬੈਠੇ ਹੋ, ਜੇ ਹੁਣ ਵੀ ਇਨਸਾਫ ਨਹੀਂ ਮਿਲਿਆ ਤਾਂ ਅੱਗੇ ਕੀ ਸਟੈਪ ਲਓਗੇ?
ਸਰ, ਮੈਨੂੰ ਐਫ ਆਈ ਆਰ ਚਾਹੀਦੀ ਹੈ। ਐਫ ਆਈ ਆਰ the report ਨਹੀਂ ਦਿੰਦੇ ਤਾਂ ਮੈਨੂੰ ਲੱਗੂਗਾ ਕਿ ਨਹੀਂ, ਹੋਰ ਡਿਲੇ ਕਰਨਗੇ ਤਾਂ ਮੈਂ ਸੁਸਾਈਡ ਕਰੂੰਗੀ, ਤੇ ਇਹ ਸੁਸਾਈਡ ਦਾ ਦੀ ਜ਼ਿੰਮੇਵਾਰੀ ਸਾਰੀ ਹੋਗੀ ਭਾਰਤ ਭੂਸ਼ਣ ਆਸ਼ੂ, ਸਿਮਰਜੀਤ ਬੈਂਸ ਤੇ ਪੁ- ਪੰਜਾਬ ਪੁਲਿਸ।
ਚਲ, ਤੁਹਾਨੂੰ ਕੋਈ ਅਹ, ਧਮਕੀ ਵਗੈਰਾ, ਕੋਈ ਪੈਸੇ ਦੇ ਕੋਈ ਆਫਰ ਉਫਰ ਆਈ ਹੋਵੇ?
ਪੈਸਿਆਂ ਦੀ ਆਫਰ ਤੇ ਸਰ ਬਹੁਤ ਆ ਬਹੁਤ ਵਾਰੀ ਆ ਚੁੱਕੀ ਹੈ। ਪਹਿਲਾਂ ਤਾਂ ਦੂਜੇ ਦਿਨ ਹੀ ਜਦੋਂ ਮੈਂ ਕੰਪਲੇਂਟ ਕੀਤੀ ਆ, ਇਹਦਾ ਬ੍ਰਦਰ ਮੇਰੇ ਬ੍ਰਦਰ ਕੋਲ ਚਲਾ ਗਿਆ ਸੀ ਘਰ ਦੀ ਆਫਰ ਲੈ ਕੇ, ਜਿਹੜੇ ਘਰ ਦਾ ਰੌਲਾ, ਕਹਿੰਦੇ ਉਹ ਘਰ ਹੀ ਤੁਹਾਡੀ ਕੁੜੀ ਦੇ ਨਾਂ ਕਰਾ ਦਿੰਦੇ ਆ। ਉਸ ਤੋਂ ਬਾਅਦ ਫਿਰ ਤੀਹ ਲੱਖ ਦਾ ਘਰ ਫੁੱਲਾਂ ਵੱਲ ਕਹਿ ਰਹੇ ਆ, ਪੰਜਾਹ ਲੱਖ ਕੈਸ਼। ਏਡੀਸੀਪੀ ਨੂੰ ਇੱਕ ਲਾਈਨ ਲਿਖ ਕੇ ਦੇ ਦਿਓ, ਮੇਰੀ ਤਬੀਅਤ ਖਰਾਬ ਆ, ਨਾ ਤੁਹਾਡੇ ਖਿਲਾਫ ਬੋਲੂਗਾ ਨਾ ਤੁਸੀਂ ਉਹਦੇ ਖਿਲਾਫ ਬੋਲੋ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਣਜੀਤ ਸਿੰਘ ਖਹਿਰਾ ਜੀ, ਮੈਂ ਜਨਰਲ ਸੈਕਟਰੀ ਹਾਂ ਕਾਂਗਰਸ ਕਮੇਟੀ ਦਾ, ਡਿਸਟ੍ਰਿਕਟ ਦਾ।
ਤੁਸੀਂ ਅੱਜ ਇੱਥੇ ਅਹ, ਬੈਠੇ ਹੋ?
ਮੈਂ ਇਸ ਕਰਕੇ ਆਇਆ ਕਿ ਮੈਂ ਪਿਛਲੇ ਤਿੰਨ ਮਹੀਨੇ ਤੋਂ ਦੇਖ ਰਿਹਾ, ਅਸੀਂ ਵੀ ਧੀਆਂ ਭੈਣਾਂ ਵਾਲੇ ਆ।
ਕਿ ਇੱਕ ਲੇਡੀ ਵਿਚਾਰੀ ਜਿਹਦੀ ਜਿਹਨਾਂ ਬਲਾਤਕਾਰ ਹੋਇਆ ਪਾਵਰਫੁਲ ਐਮਐਲਏ ਨਾਲ, ਫਿਰ ਉਹਨੇ ਆਪਣਾ ਭਰਾ ਇਹਨਾਂ ਦੇ ਮਗਰ ਲਾਤਾ, ਰੈਗੂਲਰ ਉਹ ਇਹਨਾਂ ਨੂੰ ਮਹੀਨਾ ਪਰੇਸ਼ਾਨ ਕਰੀ ਗਿਆ। ਉਸ ਤੋਂ ਬਾਅਦ ਜਿੱਦਣ ਬੀਬੀ ਦਰਖਾਸਤ ਦੇਣ ਆਈ ਆ, ਬੀਬੀ ਜੀ ਦੇ ਕਹਿਣ ਦੇ ਮੁਤਾਬਕ ਸਾਢੇ ਦਸ ਵਜੇ ਉਹ ਇੱਕ ਬੰਦੇ ਨੂੰ ਨਾਲ ਲੈ ਕੇ ਇਹਨਾਂ ਦਾ ਕਿਡਨੈਪ ਕਰਨ ਵਾਸਤੇ ਵੀ ਘਰੇ ਆ ਗਿਆ। ਤੇ ਜਦੋਂ ਸਾਡੀ ਜਾਨ ਮਾਲ ਦੀ ਅਸੀਂ ਜਦੋਂ ਰਾਖੀ ਦੀ ਗੱਲ ਆਉਂਦੀ ਆ ਤੇ ਸਾਡੇ ਧਿਆਨ 'ਚ ਪੁਲਿਸ ਆਉਂਦੀ ਆ। ਬੀਬੀ ਇਮੀਡੀਏਟਲੀ ਵਿਚਾਰੀ ਸੀਪੀ ਸਾਹਿਬ ਕੋਲ ਪਹੁੰਚੀ, ਇਹਨਾਂ ਨੇ ਦਰਖਾਸਤ ਦਿੱਤੀ ਵੀ ਮੇਰੇ ਨਾਲ ਰੇਪ ਹੋਇਆ ਤੇ ਹੁਣ ਮੈਨੂੰ ਜਾਨ ਦਾ ਵੀ ਖਤਰਾ। ਤੇ ਇਹਨੂੰ ਇਨਸਾਫ ਦਿਵਾਉਣ ਦੀ ਬਜਾਏ ਉਸ ਜ਼ਾਲਮ ਆਦਮੀ ਨੂੰ ਤੁਸੀਂ, ਮੈਂ ਥੋੜਾ ਜਿਹਾ ਪਿੱਛੇ ਜਾਵਾਂ, ਤੁਸੀਂ ਨਵੰਬਰ ਦੋ ਹਜ਼ਾਰ ਬਾਰਾਂ ਦੀਆਂ ਇਹਦੀਆਂ ਬੀਟ ਕੱਢ ਲਓ, ਪ੍ਰੈਸ ਕਾਨਫਰੰਸ ਕੱਢ ਲਓ। ਇਹ ਕਹਿੰਦਾ ਸੀਗਾ ਕਿ ਮੈਂ ਇੱਕ ਸੌ ਸਤਾਰਾਂ ਪੰਦਰਾਂ ਐਮਐਲਏ ਨੂੰ ਕੰਮ ਕਰਨਾ ਸਿਖਾਊਂਗਾ, ਰੇਪ ਕਰਨਾ ਸਿਖਾਊਗਾ। ਇਹ ਕਿੱਦਾਂ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਹਦੀ ਇੱਜ਼ਤ ਲੁੱਟੀ ਜਾਂਦੀ ਹੈ ਰੈਗੂਲਰ ਬਾਰ-ਬਾਰ। ਤੇ ਜਦੋਂ ਕੋਈ ਜਨਾਨੀ ਅੱਕ ਕੇ ਕਹਿੰਦੀ ਹੈ ਵੀ ਮੈਂ ਬਸ ਤੋਬਾ ਹੋ ਗਈ ਮੇਰੀ ਹੁਣ, ਤੇ ਫਿਰ ਉਹ ਆਪਦੇ ਭਰਾ ਨੂੰ ਮਗਰ ਲਾ ਦਿੱਤਾ ਜਾਂਦਾ। ਤੇ ਭਰਾ ਜਦੋਂ ਭ- ਭਰਾ ਨੂੰ ਸ਼ੱਕ ਪੈਂਦਾ ਵੀ ਇਹ ਸਾਡੇ ਤੇ ਕੰਪਲੇਂਟ ਕਰੂਗੀ, ਇਹ ਬੀਬੀ ਹੁਣ ਗੁੱਸੇ 'ਚ ਆ ਤੇ ਡੈਫੀਨੇਟ ਆ ਉਹ ਇਨਸਾਫ ਲਊਗੀ, ਤੇ ਉਹ ਇਹਨੂੰ ਘਰੇ ਚੱਕਣ ਆ ਜਾਂਦਾ। ਔਰ ਬਦਕਿਸਮਤੀ ਇਹ ਆ, ਜਿਹੜੀ ਕਾਂਗਰਸ ਪਾਰਟੀ ਦਾ ਮੈਂ ਵਰਕਰ ਹਾਂ, ਜਿਹੜੀ ਕਾਂਗਰਸ ਪਾਰਟੀ ਵਾਸਤੇ ਮੈਂ ਕੰਮ ਕਰਦਾ, ਮੈਂ ਥੋੜਾ ਤੁਹਾਨੂੰ ਚੇਤਾ ਕਰਾ ਦਿਆਂ ਕਿ ਐਮਪੀ ਸਾਹਿਬ ਨੇ ਜੁਆਇਨ ਕਰਾਇਆ ਸੀਗਾ ਮੈਨੂੰ, ਸਰਦਾਰ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਜੁਆਇਨ ਕਰਾਈ ਸੀ, ਉਹਨਾਂ ਵਾਸਤੇ ਕੰਮ ਹੀ ਕੀਤਾ। ਇਹਨਾਂ ਬੈਂਸਾਂ ਦੇ ਵਰਕਰਾਂ ਨਾਲ ਲੜਦੇ ਹੋਏ ਮੇਰਾ ਕੁੜਤਾ ਅੱਜ ਵੀ ਪਾਟਿਆ ਹੋਇਆ, ਮੈਂ ਘਰੇ ਸਾਂਭ ਕੇ ਰੱਖਿਆ। ਮੈਂ ਅੱਜ ਆਪਦੇ ਕਾਂਗਰਸੀ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਹਲਕਾ ਸਾਊਥ ਦੇ ਤੇ ਆਤਮਨਗਰ ਦੇ, ਕਿ ਜਿਨ੍ਹਾਂ ਬੰਦਿਆਂ ਨਾਲ ਆਪਾਂ ਨੂੰ ਆਏ ਵਾਰੀ, ਚਾਹੇ ਐਮਐਲ ਇਲੈਕਸ਼ਨ ਹੁੰਦੀ ਆ, ਚਾਹੇ ਐਮਪੀ ਇਲੈਕਸ਼ਨ ਹੁੰਦੀ ਆ, ਚਾਹੇ ਕਾਰਪੋਰੇਸ਼ਨ ਹੁੰਦੀ ਆ, ਆਏ ਵਾਰ ਸਾਨੂੰ ਉਹਨਾਂ ਨਾਲ ਲੜਨਾ ਪੈਂਦਾ। ਅੱਜ ਸਾਡੀ ਸਰਕਾਰ ਜਿਹੜੀ ਹੈਗੀ ਆ, ਸਾਡਾ ਪ੍ਰਸ਼ਾਸਨ ਜਿਹੜਾ ਹੈਗਾ, ਉਹਨਾਂ ਬਲਾਤਕਾਰੀਆਂ ਦੀ ਮਦਦ ਕਰ ਰਿਹਾ।
ਤੁਸੀਂ ਵੀ ਤੁਸੀਂ ਵੀ ਕਾਂਗਰਸ ਚੋਂ ਇਧਰ ਭਾਰਤ ਭੂਸ਼ਣ ਆਸ਼ੂ ਦੇ ਇਲਜ਼ਾਮ ਲੱਗ ਰਹੇ ਨੇ।
ਦੇਖੋ, ਮੈਂ ਮੈਨੂੰ ਇਸ ਗੱਲ ਦਾ ਪਤਾ ਨਹੀਂ, ਮੇਰੇ ਕੋਲ ਸਬੂਤ ਨਹੀਂ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਲੋਕਾਂ ਦੀ ਪਰਸੈਪਸ਼ਨ ਬਣ ਚੁੱਕੀ, ਲੋਕਾਂ ਦੀ ਸੋਚ ਬਣ ਚੁੱਕੀ ਆ ਵੀ ਮੰਤਰੀ ਸਾਹਿਬ ਨੂੰ ਬਚਾ ਰਹੇ ਆ। ਤੇ ਜੇ ਮੰਤਰੀ ਸਾਹਿਬ ਨਹੀਂ ਬਚਾ ਰਹੇ ਤੇ ਮੰਤਰੀ ਸਾਹਿਬ ਸੀਪੀ ਸਾਹਿਬ ਨੂੰ ਕਹਿ ਦੇਣ ਵੀ ਭਾਈ ਕਾਰਵਾਈ ਕਰੋ। ਬੈਂਸ ਜਦੋਂ ਹਰੀਕੇ ਤੋਂ ਚੱਲਿਆ ਸੀਗਾ ਉਹ ਠੱਗ ਯਾਤਰਾ ਲੈ ਕੇ, ਸਾਈਕਲ ਯਾਤਰਾ ਜਿਹੜੀ ਕੱਢਦਾ, ਪਤਾ ਨਹੀਂ ਕਿਹੜੀ ਯਾਤਰਾ ਕੱਢਦਾ ਉਹ, ਬਠਿੰਡੇ ਜਾ ਕੇ ਉਹ ਬਿਆਨ ਦੇ ਰਿਹਾ ਕਿ ਮੈਂ ਵਿਦਨ ਥ੍ਰੀ ਡੇਜ਼, ਤਿੰਨ ਦਿਨਾਂ ਦੇ ਅੰਦਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂੰਗਾ। ਅੱਜ ਯਾਰ ਤਿੰਨ ਮਹੀਨੇ ਹੋ ਗਏ ਆ, ਤੂੰ ਸ਼ਰਮ ਨਾਲ ਨੱਕ ਡਬੋ ਕੇ ਮਰ ਜਾ, ਕਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਤੂੰ? ਯੋਗਰਾਜ ਸਿੰਘ ਦੀ ਤੁਸੀਂ ਇੰਟਰਵਿਊ ਕੀਤੀ ਸੀ ਤੁਹਾਡੇ ਕਿਸੇ ਬੰਦੇ ਨੇ, ਤੇ ਉਹਨੇ ਆਖਿਆ ਸੀਗਾ ਵੀ ਤੁਸੀਂ ਛੱਡੋ ਪੋਲੀਟੀਕਲ। ਹੁਣ ਦੇਖੋ ਗੋਸ਼ਾ ਜੀ ਆਇਆ ਤੇ ਇਹਨਾਂ ਨੇ ਕਹਿਣਾ ਜੀ ਅਕਾਲੀ ਮਗਰ ਲੱਗੇ ਆ, ਮੈਂ ਬੈਠਾ ਉਹਨੇ ਕਹਿਣਾ ਕਾਂਗਰਸ ਨੇ। ਇਹ ਬਠਿੰਡੇ ਜਾ ਕਹਿ ਰਿਹਾ ਸੀਗਾ ਕਿ ਸੀਐਮ ਸਾਹਿਬ ਨੇ ਕਰਾਇਆ। ਹੁਣ ਜਦੋਂ ਸੀਐਮ ਸਾਹਿਬ ਦੇ ਜਾ ਕੇ ਤੂੰ ਪੈਰ ਫੜ ਲਿਆ, ਨੱਕ ਰਗੜਤਾ, ਹੁਣ ਤੂੰ ਨਾ ਨਹੀਂ ਲੈਂਦਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ,
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਆਸ਼ੂ ਬਚਾ ਰਹੇ ਨੇ?
ਨਹੀਂ, ਮੇਰੇ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੈ, ਪਰ ਮੇਰੇ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਲੋਕਾਂ ਦੀ ਸੋਚ ਬਣ ਚੁੱਕੀ ਆ। ਮੈਂ ਨਹੀਂ ਕਹਿੰਦਾ, ਮੇਰੀ ਸਾਡੀ ਸਰਕਾਰ ਆ, ਸਾਡੇ ਸੀਐਮ ਸਾਹਿਬ ਸਤਿਕਾਰਯੋਗ ਨੇ, ਡਿਵੈਲਪਮੈਂਟ ਦੇ ਕੰਮ ਵੀ ਕਰਾ ਰਹੇ ਆ, ਆਸ਼ੂ ਜੀ ਵੀ ਬੜੇ ਚੰਗੇ ਬੰਦੇ ਨੇ, ਪਰ ਅੱਜ ਲੋਕਾਂ ਦੀ ਸੋਚ ਬਣ ਚੁੱਕੀ ਆ। ਤੇ ਜੇ ਆਪਾਂ ਚਾਹੁੰਦੇ ਲੋਕਾਂ ਦੀ ਸੋਚ ਨਾ ਬਣੇ ਤਾਂ ਆਪਾਂ ਕਾਰਵਾਈ ਕਿਉਂ ਨਹੀਂ ਕਰਾਉਣਾ ਚਾਹੁੰਦੇ? ਦੂਜੀ ਗੱਲ, ਅੱਸੀ ਐਮਐਲਏ ਆ ਕਾਂਗਰਸ ਦੇ, ਫੁੱਲ ਮੈਜੋਰਟੀ ਆ, ਪੂਰੀ ਬਾਬੇ ਨਾਨਕ ਦੀ ਕਿਰਪਾ, ਤੇ ਆਪਾਂ ਇਹਨਾਂ ਨੂੰ ਬੈਂਸ ਬਿੱਜੂਆਂ ਤੋਂ ਕਰਾਉਣਾ ਕੀ ਹੈ? ਇਹਨਾਂ ਠੱਗ ਚੋਰ, ਮੈਨੂੰ ਗੱਲ ਦਾ ਜਵਾਬ ਦਿਓ, ਦੋ ਵਾਰ ਠੱਗੀਆਂ ਮਾਰ ਕੇ ਐਮਐਲਏ ਬਣ ਗਿਆ, ਇਹ ਕਿਹੜਾ ਮੈਡੀਕਲ ਕਾਲਜ ਲੈ ਕੇ ਆਏ? ਇਹ ਕਿਹੜਾ ਉੱਥੇ ਹਸਪੀਟਲ ਲੈ ਕੇ ਆਏ? ਉਹ ਲੋਕਾਂ ਦਾ ਖੂਨ ਨਿਚੋੜ ਨਿਚੋੜ ਕੇ ਆ ਪਿੱਛੇ ਤੁਸੀਂ ਨੋਟ ਕੀਤਾ ਹੋਣਾ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਕਤਲ ਹੋਇਆ ਬਰੋਟਾ ਰੋਡ ਤੇ, ਔਰ ਤੁਸੀਂ ਵੇਖੋ ਵੀ ਤਿੰਨ ਸੌ ਦੋ ਦਾ ਮੁਕੱਦਮਾ ਹੈ ਔਰ ਉਹ ਬੰਦਾ ਅਰੈਸਟ ਕਰਨ ਵਾਸਤੇ ਵੀ ਉਹਨਾਂ ਨੂੰ ਮੋਮਬੱਤੀਆਂ ਨਾਲ ਆਹ ਲਾਅ ਐਂਡ ਆਰਡਰ ਯਾਰ। ਸਾਰਾ ਕੁਝ ਇਹਨਾਂ ਦੇ ਏਰੀਆ 'ਚ ਕਿਉਂ ਹੁੰਦਾ? ਸ਼ਿਮਲਾਪੁਰੀ ਜਿੱਥੋਂ ਲਗਭਗ ਤੀਹ ਹਜ਼ਾਰ ਵੋਟ ਆ, ਦੋਨੋਂ ਭਰਾ ਜਿੱਤਦੇ ਆ, ਉੱਥੇ ਚਿੱਟਾ ਕਿਉਂ ਵਿਕਦਾ? ਉੱਥੇ ਮਰਡਰ ਕਿਉਂ ਹੁੰਦੇ ਆ? ਉੱਥੇ ਲੁੱਟਾਂ ਖੋਹਾਂ ਕਿਉਂ ਹੁੰਦੀਆਂ? ਕੋਈ ਧਿਆਨ ਹੈ ਸਰਕਾਰ ਦਾ ਯਾਰ? ਬੜੀ ਬਦਕਿਸਮਤੀ ਆ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਸਾਰੇ ਜਿਹੜੇ ਕਾਂਗਰਸੀ ਵਰਕਰ ਨੇ, ਮੈਂ ਸਾਡੇ ਜਾਖੜ ਸਾਹਿਬ ਨੇ ਉਹਨਾਂ ਨੂੰ, ਪ੍ਰਧਾਨ ਸਾਹਿਬ ਸਾਡੇ ਪੰਜਾਬ ਦੇ, ਮੈਂ ਉਹਨਾਂ ਨੂੰ ਬੇਨਤੀ ਕਰ ਚੁੱਕਿਆ ਕਿ ਯਾਰ ਹੁਣ ਆਤਮਾ ਬੋਝ ਨਹੀਂ ਚੱਲਦੀ, ਬੜੀ ਬੜਾ ਕੰਮ ਕਰ ਲਿਆ ਤੁਹਾਡੇ ਨਾਲ। ਜੇ ਤੁਹਾਨੂੰ ਲੋਕ ਬਣਾਉਣਾ ਜਾਣਦੇ ਆ, ਜੇ ਵਰਕਰ ਸਰਕਾਰ ਬਣਾਉਣਾ ਜਾਣਦੇ ਨਾ, ਤੇ ਵਰਕਰ ਸਰਕਾਰ ਲਾਹੁਣਾ ਵੀ ਜਾਣਦੇ ਆ। ਇਸ ਕਰਕੇ ਬੇਨਤੀ ਹੈ, ਨੀਂਦ ਚ ਉੱਠੋ, ਇਹਨਾਂ ਨੂੰ ਅੰਦਰ ਛੱਟੋ, ਤੁਸੀਂ ਜਾਂਚ ਪੜਤਾਲ ਕਰ ਲਓ। ਜੇ ਤੁਹਾਨੂੰ ਲੱਗੇ ਬੀਬੀ ਝੂਠੀ ਆ ਤੇ ਬੀਬੀ ਨੂੰ ਅੰਦਰ ਦੇ ਦਿਓ। ਇਸ ਕਰਕੇ ਜੇ ਕੋਈ ਬੰਦਾ ਮਦਦ ਕਰਨ ਵਾਲਾ ਆਉਂਦਾ, ਫਿਰ ਤੁਸੀਂ ਕਹਿੰਦੇ ਇਹ ਕਾਂਗਰਸੀ ਆ ਜੀ, ਇਹ ਝਾੜੂ ਵਾਲਾ ਜੀ, ਇਹ ਬੀਐਸਪੀ ਵਾਲਾ ਜੀ। ਇਹਦਾ ਕੀ ਮਤਲਬ ਹੋਇਆ? ਅਸੀਂ ਇਨਸਾਨੀਅਤ ਦੇ ਨਾਤੇ ਆਏ ਆ। ਇਹ ਭੈਣ ਮੇਰੇ ਮਹੱਲੇ ਦੀ ਆ, ਮੇਰੇ ਹਲਕੇ ਦੀ ਆ, ਔਰ ਜੇ ਇਹੀ ਕੰਮ ਕੱਲ੍ਹ ਨੂੰ ਮੇਰੀ ਭੈਣ ਨਾ ਹੋਵੇ, ਫਿਰ ਹੀ ਮੈਂ ਬੈਠੂੰਗਾ। ਇਸ ਕਰਕੇ ਮੈਂ ਤਾਂ ਆਇਆ, ਮੇਰੀ ਜ਼ਮੀਨ ਜਾਗਦੀ ਆ। ਦੂਜੀ ਗੱਲ ਆ, ਆ ਬੇਢੰਗੀ ਇਹਨਾਂ ਨੇ ਅਲੀ ਬਾਬਾ ਚਾਲੀ ਚੋਰ ਵਾਲੀ ਟੀਮ ਤਿਆਰ ਕੀਤੀ ਆ ਵੀ ਜਿਹੜਾ ਬੰਦਾ ਜਾ ਕੇ ਬੋਲੇ ਉਹਦੇ ਮਗਰ ਲੱਗ ਜਾਓ। ਉਹ ਪਹਿਲਾਂ ਆਪਦੇ ਪੀੜ੍ਹੀ ਥੱਲੇ ਸੋਟਾ ਮਾਰਨ ਵੀ ਤੁਹਾਡਾ ਮੂੰਹ ਮੰਦਰਾ ਕੀ ਆ, ਫੇਰ ਕਰਨ। ਤੇ ਬੈਂਸ ਸਾਹਿਬ ਨੂੰ ਜੇ ਜਰਾ ਰੱਤੀ ਸ਼ਰਮ ਹੈਗੀ ਆ ਤੇ ਸਰੈਂਡਰ ਕਰ ਦੇਣਾ, ਪੁਲਿਸ ਆਪ ਹੀ ਇਨਕੁਆਇਰੀ ਕਰ ਲੂਗੀ। ਇੰਨੀਆਂ ਬੇਨਤੀਆਂ ਜੀ, ਧੰਨਵਾਦ।